ਮਸ਼ਹੂਰ ਕਲਾਕਾਰ ਕੈਲਾਸ਼ ਖੈਰ ਵੀ ਜਿਹੜੀ ਆਸਥਾ ਦੀ ਡੁਬਕੀ ਲਾਉਣ ਦੇ ਲਈ ਮਹਾਕੁੰਭ ਦੇ ਵਿੱਚ ਪਹੁੰਚੇ ਨੇ ਤੇ ਉੱਥੇ ਗੀਤ ਗਾ ਕੇ ਲੋਕਾਂ ਨੂੰ ਸੰਬੋਧਨ ਵੀ ਕੀਤਾ ਤੇ ਨਾਲ ਦੇ ਨਾਲ ਲੋਕਾਂ ਨੂੰ ਇਸ ਦਾ ਮਹੱਤਵ ਵੀ ਸਮਝਾਇਆ ਕਿ ਜਿਹੜਾ ਤ੍ਰਿਵੈਣੀ ਸੰਗਮ ਦੇ ਵਿੱਚ ਨਹਾਉਣ ਦਾ ਕੀ ਮਹੱਤਵ ਹੈ ਤੇ ਨਹਾਉਣ ਦੇ ਨਾਲ ਕਿਹੜੇ-ਕਿਹੜੇ ਦੁੱਖ ਜਿਹੜੇ ਆ ਉਹ ਦੂਰ ਹੁੰਦੇ ਨੇ। ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ। ਆਓ ਸੁਣਦੇ ਹਾਂ ਵੀ ਕੈਲਾਸ਼ ਖੇਰ ਨੇ ਕੀ ਕੁਝ ਕਿਹਾ ਹੈ।
हीरे मोती मैं ना चाहूं, मैं तो चाहूं संगम तेरा।
ਲਓ ਜੀ।
ये त्रिवेणी संगम के पवित्र स्नान के पल हैं, जहां पर हम सूर्य देव को प्रणाम करके तीनों हमारी गंगा माँ, सरस्वती माँ, जमुना माँ, सबको प्रणाम करके अभी अभिनंदित करके अभी अभिषिक्त हुए हैं, अभी स्नान किया है। और मैं पूरे भारत को, हमारे सनातन धर्म को, मेरे माता पिता को, गुरुओं को, संतों को, सबको, गौ माता को नमन करता हूँ, प्रणाम करता हूँ। धन्य है ये धरती, धन्य है हमारे भाग कि हम
ਤਾਂ ਦੋਸਤੋ, ਕੈਲਾਸ਼ ਖੈਰ ਨੇ ਵੀ ਸਮਝਾਇਆ ਕਿ ਜਿਹੜਾ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਹੋ ਰਿਹਾ ਉਸ ਦਾ ਕੀ ਮਹੱਤਵ ਹੈ। ਆਸਥਾ ਦੀ ਡੁਬਕੀ ਇਸ ਮਸ਼ਹੂਰ ਕਲਾਕਾਰ ਨੇ ਵੀ ਲਾਈ ਹੈ ਤੇ ਨਾਲ ਦੇ ਨਾਲ ਗੀਤ ਵੀ ਸਮਝਾਇਆ ਕਿ ਤ੍ਰਿਵੈਣੀ ਸੰਗਮ ਦਾ ਜਿਹੜਾ ਮਹੱਤਵ ਕੀ ਆ। ਹੁਣ ਦੋਸਤੋ, ਚਲਦੀ ਚਲਦੀ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਕਰਿਓ ਸਬਸਕ੍ਰਾਈਬ। ਧੰਨਵਾਦ।